किस चीज़ में रेटिंग जो मिली है, किस चीज़ में मिली है?
CHESS.
CHESS. कहाँ पे खेले थे?
गुड़गांव।
गुड़गांव। अच्छा, कौन सी क्लास में पढ़ते हो? अभी तक कितने जो आपने कंपटीशन लड़े हैं?
थर्ड।
थर्ड। कहाँ कहाँ कंपटीशन करने गए हो?
मोहाली, बिहार, गुड़गांव, पटना।
अच्छा।
संगरूर, अमृतसर।
कि, कितने मैच अभी तक खेल चुके हो आप?
पता नहीं।
पता नहीं। अच्छा, फिर समा कैसे निकालते हो? स्टडी करते हो आप, जैसे थर्ड क्लास में हो, समा कैसे निकालते हो शतरंज खेलने के लिए?
ट्यूशन के बाद CHESS जाता हूँ।
ट्यूशन के बाद जाते हो आप, ठीक है। तनिष्का ने बड़े होकर क्या बनना है?
G M.
ਇਹ ਬੱਚੀ ਤਨਿਸ਼ਕਾ ਮਹਿਜ਼ ਅੱਠ ਸਾਲ ਦੀ ਹੈ, ਜੋ ਖੁਦ ਤਾਂ ਬਹੁਤ ਘੱਟ ਬੋਲਦੀ ਹੈ, ਪਰ ਉਸਦੇ ਟੈਲੈਂਟ ਦਾ ਇਸ ਸਮੇਂ ਪੂਰਾ ਰੌਲਾ ਹੈ। ਇੱਥੇ ਤਨਿਸ਼ਕਾ ਦਾ ਭਰਾ ਚੈੱਸ ਯਾਨੀ ਸ਼ਤਰੰਜ ਖੇਡਣੀ ਸਿੱਖਣ ਗਿਆ, ਪਰ ਬਾਜ਼ੀ ਮਾਰ ਗਈ ਤਨਿਸ਼ਕਾ ਅਤੇ ਪੰਜਾਬ ਦੀ ਸਭ ਤੋਂ ਨੌਜਵਾਨ ਰੇਟਿੰਗ ਵਾਲੀ ਮਹਿਲਾ ਖਿਡਾਰਨ ਬਣ ਗਈ। ਬੱਚੀ ਕੋਲ ਬੋਲਣ ਲਈ ਸ਼ਬਦ ਭਾਵੇਂ ਘੱਟ ਨੇ, ਪਰ ਉਸਦੇ ਹੱਥ ਸ਼ਤਰੰਜ ਉੱਤੇ ਹਵਾ ਵਾਂਗ ਚੱਲਦੇ ਨੇ। ਸੁਣੋ ਬੱਚੀ ਦੀ ਮਾਂ ਮੀਨੂ ਤੋਂ ਆਖਿਰ ਕਿਵੇਂ ਬੱਚੀ ਨੇ ਸ਼ਤਰੰਜ ਵਿੱਚ ਹੱਥ ਅਜ਼ਮਾਉਣ ਦਾ ਸਫ਼ਰ ਸ਼ੁਰੂ ਕੀਤਾ।
ਤਨਿਸ਼ਕਾ ਮਹਿਜ਼ ਸਾਢੇ ਕੁ ਚਾਰ ਸਾਲ ਦੀ ਸੀ ਜਦੋਂ ਆਪਣੇ ਛੋ ਵੱਡੇ ਭਰਾ ਨਾਲ ਜਾਣ ਲੱਗ ਗਈ ਸੀ ਅਟਾ ਇਹਦੇ 'ਤੇ ਚੈੱਸ ਖੇਡਣ। ਅਤੇ ਮੈਂ ਤਾਂ ਇਹਨੂੰ ਵੈਸੇ ਹੀ ਨਾਲ ਭੇਜ ਦਿੰਦੀ ਸੀ। ਇਹਨੂੰ ਸ਼ੌਂਕ ਸੀਗਾ ਕਿ ਬੱਚਿਆਂ ਨੂੰ ਹੁੰਦਾ ਨਾ ਵੱਡਾ ਜਿੱਥੇ ਜਾਂਦਾ, ਛੋਟੇ ਛੋਟੇ ਨਾਲ ਉਹਦੇ ਮਗਰ ਮਗਰ। ਤਾਂ ਉੱਥੋਂ ਪੰਦਰਾਂ ਵੀਹ ਦਿਨ ਬਾਅਦ ਮੈਨੂੰ ਸਰ ਨੇ ਕਿਹਾ ਕਿ ਮੈਮ, ਇਹ ਬਹੁਤ ਵਧੀਆ ਖੇਲਦੀ ਪਈ ਆ, ਆਪਾਂ ਇਹਨੂੰ ਸੀਰੀਅਸ ਲੈਂਦੇ ਹਾਂ। ਅਤੇ ਮੈਂ ਕਿਹਾ, ਸਰ, ਤੁਸੀਂ ਐਵੇਂ ਮਜ਼ਾਕ ਕਰੀ ਜਾਂਦੇ ਹੋ ਕਿ ਹਾਲੇ ਤਾਂ ਸਾਢੇ ਚਾਰ ਸਾਲ ਦੀ, ਉਹ ਛੇ ਸਾਲ ਦਾ ਹੈ ਨਾ। ਕਹਿੰਦੇ, ਨਹੀਂ ਮੈਮ, ਬਹੁਤ ਅੱਛਾ ਖੇਲ ਰਹੀ ਹੈ, ਮੁਕੁਲ ਨਾਲੋਂ ਵੀ ਅੱਛਾ ਖੇਲਦੀ ਹੈ। ਤਾਂ ਮੈਂ ਉਹਨਾਂ ਦੀ ਗੱਲ ਨੂੰ ਥੋੜ੍ਹਾ ਸੀਰੀਅਸ ਲੈ ਕੇ ਇਹਨੂੰ ਥੋੜ੍ਹੀ ਜਿਹੀ ਅਸੀਂ ਹੋਰ ਮਿਹਨਤ ਕਰਵਾਈ ਅਤੇ ਇੱਕ ਮਹੀਨੇ 'ਚ ਹੀ ਇੱਥੇ ਆਪਣੇ ਟੀਚਰ ਹੋਮ ਵਿੱਚ ਉਹਨਾਂ ਨੇ ਵੂਮੈਨ ਚੈਂਪੀਅਨਸ਼ਿਪ ਕਰਵਾਈ ਸੀ, ਜਿਸ ਵਿੱਚ ਤਨਿਸ਼ਕਾ ਸਭ ਤੋਂ ਛੋਟੀ ਪੰਜ ਸਾਲ ਦੀ ਬੱਚੀ ਸੀ ਜਿਹੜੀ ਖੇਲੀ ਸੀ। ਬਾਕੀ ਸਾਰੀ ਵੂਮੈਨਸ ਅਤੇ ਗਰਲਸ ਸੀਗੀਆਂ ਅਤੇ ਉਹਦੇ ਵਿੱਚ ਵੀ ਇਹਨੇ ਦੋ ਪੁਆਇੰਟ ਕੱਢੇ ਸੀਗੇ ਆਪਣੇ।
ਮੀਨੂ ਨੇ ਦੱਸਿਆ ਕਿ ਤਨਿਸ਼ਕਾ ਕਰੀਬ ਚਾਰ ਸਾਢੇ ਚਾਰ ਸਾਲ ਦੀ ਉਮਰ ਤੋਂ ਖੇਡਣਾ ਸ਼ੁਰੂ ਕਰ ਚੁੱਕੀ ਹੈ। ਹੁਣ ਇਸ ਸਮੇਂ ਉਸ ਦੀ ਉਮਰ ਅੱਠ ਸਾਲ ਦੀ ਹੈ। ਇਹਨਾਂ ਸਾਲਾਂ ਦੌਰਾਨ ਉਸ ਵੱਲੋਂ ਖੇਡੇ ਗਏ ਮੈਚ ਕਾਊਂਟਲੈਸ ਨੇ, ਜੋ ਗਿਣੇ ਵੀ ਨਹੀਂ ਜਾ ਸਕਦੇ। ਉਹਨਾਂ ਦੱਸਿਆ ਕਿ ਉਹ ਮਹੀਨੇ ਦੇ ਦਸ ਬਾਰਾਂ ਦਿਨ ਤਨਿਸ਼ਕਾ ਦੇ ਟੂਰਨਾਮੈਂਟਾਂ ਕਰਕੇ ਘਰੋਂ ਬਾਹਰ ਹੀ ਹੁੰਦੇ ਨੇ। ਇਸ ਦਾ ਨਤੀਜਾ ਰਿਹਾ ਕਿ ਤਨਿਸ਼ਕਾ ਨੇ ਛੋਟੀ ਉਮਰ ਵਿੱਚ ਹੀ ਕਲਾਸੀਕਲ 'ਚ ਰੇਟਿੰਗ ਪ੍ਰਾਪਤ ਕੀਤੀ ਹੈ। ਉਹਨਾਂ ਦੱਸਿਆ ਕਿ ਉਹ ਸਕੂਲ ਅਤੇ ਟੂਰਨਾਮੈਂਟ ਨੂੰ ਕਿਵੇਂ ਮੈਨੇਜ ਕਰ ਰਹੇ ਨੇ ਅਤੇ ਕਿਵੇਂ ਰੇਟਿੰਗ ਪ੍ਰਾਪਤ ਕੀਤੀ।
ਉਸ ਤੋਂ ਬਾਅਦ ਉਹਨਾਂ ਨੂੰ ਜੋਬ ਲੱਗ ਗਈ, ਫਿਰ ਉਹਨਾਂ ਨੇ ਕੋਚਿੰਗ ਨਹੀਂ ਦਿੱਤੀ। ਹੁਣ ਇਹ ਚਾਰ ਸਾਲਾਂ ਤੋਂ ਸੌਰਵ ਅਰੋੜਾ ਸਰ ਤੋਂ ਲੈ ਰਹੀ ਹੈ ਔਰ ਡੇਢ ਦੋ ਸਾਲਾਂ ਤੋਂ ਦੀਪਕ ਬੱਤਰਾ ਸਰ ਹੈ, ਜਿਹੜੇ ਇਹਦੇ ਔਨਲਾਈਨ ਸਰ ਹੈ ਸੁਨਾਮ ਤੋਂ, ਉਹਨਾਂ ਤੋਂ ਲੈ ਰਹੀ ਹੈ। ਟਾਈਮ ਤਾਂ ਸਰ ਇਹਨੂੰ ਨਿਕਾਲਣਾ ਹੀ ਪੈਂਦਾ, ਮਤਲਬ ਨੈਸ਼ਨਲ 'ਚ ਤਾਂ ਮੈਂ ਇਹਨੂੰ ਮਹੀਨਾ ਮਹੀਨਾ ਸਕੂਲ ਨਹੀਂ ਭੇਜਦੀ।
ਠੀਕ ਹੈ।
ਸਕੂਲ ਵੱਲੋਂ ਇੰਨਾ ਕੁ ਕੋਆਪਰੇਟ ਕਰਦੇ ਆ ਕਿ ਜਿਹੜਾ ਡੇਲੀ ਹੋਮਵਰਕ ਉਹ ਮੇਰੇ ਫੋਨ 'ਤੇ ਆਉਂਦਾ। ਹੋਮਵਰਕ ਤਾਂ ਇਹ ਛੱਡਦੀ ਨਹੀਂ, ਹੋਮਵਰਕ ਤਾਂ ਇਹਨੇ ਕਰਨਾ ਹੀ ਕਰਨਾ। ਸਕੂਲ ਦੀ ਛੁੱਟੀਆਂ ਵੀ ਮੈਂ ਕਰਵਾਉਂਦੀ, ਇਹ ਕਰਕੇ ਰਾਜੀ ਨਹੀਂ ਹੈ ਵੀ। ਫਿਰ ਅਸੀਂ ਮਤਲਬ ਕਿ ਜਦੋਂ ਨੈਸ਼ਨਲੀ ਜਾਣਾ, ਉੱਥੇ ਹਰ ਸਟੇਟ ਤੋਂ ਬੱਚਾ ਆਏਗਾ, ਕੰਪੀਟੀਸ਼ਨ ਹਾਰਡ ਹੁੰਦਾ। ਫਿਰ ਉਦੋਂ ਆਪਾਂ ਸੱਤ ਤੋਂ ਅੱਠ ਘੰਟੇ ਇਹ ਚੈੱਸ ਨੂੰ ਦਿੰਦੀ, ਅਦਰਵਾਈਜ਼ ਡੇਲੀ ਦੇ ਦੋ ਘੰਟੇ ਆ ਬਸ। ਸਪੈਸ਼ਲੀ ਨਾ ਫੀਡੇ ਰੇਟਡ ਟੂਰਨਾਮੈਂਟਸ ਹੁੰਦੇ ਆ, ਜਿਹੜੇ ਦਿੱਲੀ, ਫਰੀਦਾਬਾਦ ਅਤੇ ਉਦੈਪੁਰ ਖੇਲ ਕੇ ਆਈ ਹੈ। ਉਹਦੇ ਵਿੱਚ ਏਜ ਕੈਟੀਗਰੀ ਨਹੀਂ ਸੀ, ਓਪਨ ਸੀ। ਓਪਨ ਵਿੱਚ ਤਾਂ ਆਪਣੇ ਨਾਲ ਜਿਵੇਂ ਇਹਦੇ ਨਾਲ ਅੰਕਲ ਜੀ ਵੀ ਖੇਡੇ, ਇੱਕ ਸੈਵਨਟੀ ਈਅਰਸ ਦੇ ਅੰਕਲ ਸੀਗੇ, ਥਰਟੀ ਫਾਈਵ ਈਅਰ ਦੇ ਬੋਆਏ ਵੀ ਸੀਗੇ, ਮਤਲਬ ਏਟੀਨ ਈਅਰਸ ਦਾ ਸੀ ਵੀ ਸੀ, ਇਸ ਤੋਂ ਛੋਟੇ ਵੀ ਸੀ, ਇਸ ਤੋਂ ਹਾਨ ਦੇ ਬੱਚੇ ਵੀ ਸੀ। ਇਹਦੇ ਵਿੱਚ ਮੰਨ ਲਓ ਉਹਨਾਂ ਨੇ ਗਿਆਰਾਂ ਰਾਊਂਡ ਰੱਖੇ ਆ, ਆਪਣੇ ਪੰਜ ਰੇਟੜਾਂ ਨਾਲ ਲੱਗਣੀ ਜ਼ਰੂਰੀ ਹੁੰਦੀ ਹੈ ਗੇਮ ਵਿੱਚੋਂ, ਆਪਾਂ ਨੂੰ ਡੇਢ ਪੁਆਇੰਟ ਜ਼ਰੂਰੀ ਹੁੰਦਾ ਰੇਟਡ ਤੋਂ ਲੈਣਾ, ਉਹਦੇ ਨਾਲ ਰੇਟਿੰਗ ਆਉਂਦੀ ਹੈ।
ਠੀਕ ਹੈ। ਠੀਕ ਹੈ।
ਇਹਨੂੰ ਮੈਂ ਅੱਜ ਤੱਕ ਹੁਣ ਅੱਠ ਜਾਂ ਨੌ ਰੇਟਡ ਟੂਰਨਾਮੈਂਟਸ ਖਿਲਾ ਚੁੱਕੀ ਸੀ ਜਿਹੜੇ ਓਪਨ ਸੀ, ਜਿਸ ਵਿੱਚ ਇਹਦੇ ਨਾਲ ਬਹੁਤ ਜ਼ਿਆਦਾ ਹੀ ਮਤਲਬ ਕਿ ਰੇਟਡ ਪੈਂਦੇ ਤਾਂ ਸੀ, ਲੇਕਿਨ ਇਹ ਉਹਨਾਂ ਤੋਂ ਪੁਆਇੰਟ ਨਹੀਂ ਨਿਕਾਲ ਪਾਈ। ਫਿਰ ਹੁਣ ਅੰਡਰ ਨਾਈਨ ਗੁੜਗਾਉਂ ਖੇਲੀ ਸੀ ਨੈਸ਼ਨਲਸ, ਉਹਦੇ ਵਿੱਚ ਇਹਦੀ ਰੇਟਿੰਗ ਆਈ।
ਕੋਈ ਟਾਈਮ ਬਾਉਂਡ ਵੀ ਹੁੰਦਾ ਇਸ ਦੌਰਾਨ ਜਿਹੜਾ ਹੈਗਾ?
ਸਰ, ਇਹ ਕਲਾਸੀਕਲ, ਰੈਪਿਡ ਅਤੇ ਬਲਿਟਸ, ਇਹ ਤਿੰਨ ਤਰ੍ਹਾਂ ਦੇ ਹੁੰਦੇ ਆ। ਕਲਾਸੀਕਲ ਵਿੱਚ ਫੋਰਟੀ ਫਾਈਵ ਪਲੱਸ ਟੈਨ ਹੁੰਦਾ, ਉਹ ਗੇਮ ਚਾਰ ਪੰਜ ਘੰਟਿਆਂ ਤੱਕ ਚੱਲਦੀ ਹੈ।
ਅੱਛਾ।
ਹਾਂਜੀ, ਬਲਿਟਸ ਦਾ ਟਾਈਮ ਟਵੰਟੀ ਫਾਈਵ ਹੁੰਦਾ ਔਰ ਰੈਪ ਸੋਰੀ ਰੈਪਿਡ ਦਾ ਟਾਈਮ ਟਵੰਟੀ ਫਾਈਵ ਹੁੰਦਾ, ਬਲਿਟਸ ਦਾ ਤਿੰਨ ਮਿੰਟ।
ਤਨਿਸ਼ਕਾ ਦੇ ਮਾਤਾ-ਪਿਤਾ ਇੰਨੇ ਖੁਸ਼ ਨੇ ਕਿ ਉਹਨਾਂ ਨੂੰ ਆਪਣੀ ਧੀ ਉੱਤੇ ਮਾਣ ਮਹਿਸੂਸ ਹੋ ਰਿਹਾ ਹੈ। ਹੁਣ ਤਨਿਸ਼ਕਾ ਨੂੰ ਸ਼ਤਰੰਜ ਵਿੱਚ ਹੋਰ ਨਿਖਾਰਨ ਲਈ ਜ਼ੋਰ ਦਿੱਤਾ ਹੈ। ਹਾਲਾਂਕਿ ਮੀਨੂ ਨੇ ਦੱਸਿਆ ਕਿ ਉਹਨਾਂ ਵੱਲੋਂ ਕੋਈ ਜ਼ੋਰ ਨਹੀਂ ਹੈ, ਹੋ ਸਕਦਾ ਥੋੜ੍ਹੇ ਸਾਲਾਂ ਬਾਅਦ ਤਨਿਸ਼ਕਾ ਦਾ ਗੇਮ ਨੂੰ ਲੈ ਕੇ ਮੂਡ ਬਦਲ ਜਾਵੇ। ਬਾਕੀ ਪਰਿਵਾਰ ਦਾ ਪੂਰਾ ਸਹਿਯੋਗ ਹੈ। ਤਨਿਸ਼ਕਾ ਖੇਡ ਦੇ ਨਾਲ-ਨਾਲ ਪੜ੍ਹਾਈ 'ਚ ਵੀ ਟੌਪਰ ਹੈ।
ਸਰ, ਸਕੂਲ ਦੀ ਟੋਪਰ ਹੈ ਔਰ ਥ੍ਰੀ ਲੈਂਗੁਏਜ ਵਿੱਚ ਇਹਨੂੰ ਅਵਾਰਡ ਹੈ, ਹਿੰਦੀ, ਇੰਗਲਿਸ਼, ਪੰਜਾਬੀ। ਇਹਦੀ ਹੈਂਡ ਰਾਈਟਿੰਗ ਬਹੁਤ ਸੋਹਣੀ ਹੈ ਔਰ ਸਾਰੇ ਟੀਚਰ ਜਿਹੜੇ ਪੜ੍ਹਾਉਂਦੇ ਆ ਚਾਹੇ ਨਹੀਂ ਪੜ੍ਹਾਉਂਦੇ, ਸਾਰਿਆਂ ਨੂੰ ਇਹਦਾ ਨਾਮ ਪਤਾ, ਈਵਨ ਮੇਰੇ ਦੋਨੋਂ ਬੱਚਿਆਂ ਦਾ, ਕਿਉਂਕਿ ਇਹਨਾਂ ਦੇ ਐਨੂਅਲ ਫੰਕਸ਼ਨ 'ਤੇ ਪੂਰਾ ਇੱਕ ਵੀਡੀਓ ਚੱਲਦਾ ਜਿਸ 'ਚ ਇਹਦੀਆਂ ਸਾਰੇ ਸਾਲ ਦੀ ਅਚੀਵਮੈਂਟਸ ਚੱਲਦੀ ਹੈ।
ਠੀਕ ਹੈ ਜੀ। ਫਿਰ ਬੱਚੇ ਨੇ ਇੱਕ ਜੀ ਐਮ ਦਾ ਸੁਪਨਾ ਵੇਖਿਆ ਹੈਗਾ।
ਹਾਂਜੀ ਸਰ। ਹਾਂਜੀ ਸਰ, ਦੇਖੋ ਸਰ, ਜੀ ਐਮ ਦਾ ਸੁਪਨਾ ਇਸ ਤੋਂ ਪਹਿਲਾਂ ਮੈਂ ਦੇਖਿਆ।
ਠੀਕ ਹੈ।
ਪਹਿਲਾਂ ਤਾਂ ਮੈਂ I am ਦਾ ਹੀ ਦੇਖਿਆ ਕਿ ਇਹ ਇੰਟਰਨੈਸ਼ਨਲ ਮਾਸਟਰ ਬਣੇ, ਪਰ ਆਪਣੇ 'ਤੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈ।
ਠੀਕ ਹੈ।
ਕਈ ਵਾਰ ਬੱਚਾ ਫਰਸਟ੍ਰੇਟ ਹੋ ਕੇ ਗੇਮ ਛੱਡ ਦਿੰਦਾ। ਇਸ ਕਰਕੇ ਹਾਲੇ ਇਹਦੇ ਸਾਰੇ ਡਿਸੀਜ਼ਨ ਮੈਂ ਲੈ ਰਹੀ ਹਾਂ, ਕਿਹੜਾ ਟੂਰਨਾਮੈਂਟ ਜਾਣਾ, ਕਿਹੜਾ ਆਉਣਾ, ਇਹਨੂੰ ਹਾਲੇ ਕੁਛ ਨਹੀਂ ਪਤਾ। ਜਿੱਥੇ ਮੈਂ ਲੈ ਗਈ ਠੀਕ ਹੈ। ਹੋਰ ਆਉਣ ਵਾਲੇ ਦੋ ਤਿੰਨ ਸਾਲਾਂ ਨੂੰ ਇਹ ਆਪਦੇ ਡਿਸੀਜ਼ਨ ਆਪ ਲੈਣ ਲੱਗ ਜਾਏਗੀ, ਬੜੀ ਹੋ ਜਾਏਗੀ ਵੀ ਮੰਮਾ ਮੈਂ ਨਹੀਂ ਟੂਰਨਾਮੈਂਟ ਨਹੀਂ ਖੇਲਣਾ ਜਾਂ ਇੱਥੇ ਮੈਂ ਨਹੀਂ ਜਾਣਾ। ਕੀ ਪਤਾ ਗੇਮ ਵੀ ਵਿੱਚ ਕਹਿ ਦੇ ਮੈਂ ਕੋਈ ਹੋਰ ਖੇਲਣੀ ਹੈ।
ਅਤੇ ਇਸ ਕਰਕੇ ਮੈਂ ਹਾਲੇ ਆਪਣਾ ਡਰੀਮ ਰੱਖਿਆ ਹੋਇਆ। ਬਾਕੀ ਬਾਬਾ ਜੀ ਦੀ ਕਿਰਪਾ ਰਹੀ ਤਾਂ ਜ਼ਰੂਰ ਤੁਹਾਨੂੰ ਨੈਕਸਟ ਟਾਈਮ ਜ਼ਰੂਰ ਬੁਲਾਉਂਗੀ <laughs> ਜਦੋਂ ਇਹ ਬਣ ਜਾਏਗੀ। ਈਵਨ ਇੱਕ ਮੇਰਾ ਡਰੀਮ ਹੋਰ ਹੈ ਕਿ ਜਿਵੇਂ ਇਹਨੇ ਕਲਾਸੀਕਲ 'ਚ ਰੇਟਿੰਗ ਕੱਢੀ ਹੈ, ਇਹ ਰੈਪਿਡ ਅਤੇ ਬਲਿਟਸ ਵਿੱਚ ਵੀ ਕੱਢ ਕੇ ਯੰਗੈਸਟ ਬਣੇ ਪੰਜਾਬ 'ਚੋਂ। ਉਹਦੇ 'ਤੇ ਮੇਰੀ ਹੁਣ ਛੇ ਮਹੀਨੇ ਜਾਂ ਸਾਲ ਦੀ ਮਿਹਨਤ ਲੱਗੇਗੀ। ਉਸ ਤੋਂ ਬਾਅਦ ਮੈਂ ਤੁਹਾਨੂੰ ਜ਼ਰੂਰ ਇਨਫੋਰਮ ਕਰੂੰਗੀ ਜੇ ਦੁਬਾਰਾ ਮੈਨੂੰ ਮੌਕਾ ਦਿੱਤਾ ਬਾਬਾ ਜੀ ਨੇ।
ਬਹੁਤ ਵਧੀਆ ਲੱਗ ਰਿਹਾ ਜੀ।
ਅੱਛਾ ਅੱਛਾ।
ਹਾਂਜੀ, ਗੁੜੀਆ ਵਧੀਆ ਖੇਲ ਕੇ ਆਈ ਹੈ, ਗੁੜਗਾਵੇਂ ਰੇਟਿੰਗ ਕੱਢ ਕੇ ਲਿਆਈ ਆਪਣਾ।
ਮਾਪਿਆਂ ਨੂੰ ਖੁਸ਼ੀ ਇੰਨੀ ਹੈ ਵੀ ਸ਼ਬਦ ਨਹੀਂ ਹੈਗੇ, ਸ਼ਬਦ ਮੁੱਕ ਗਏ ਉਹਨਾਂ ਕੋਲੇ ਆਪਣੀ ਬੇਟੀ ਦੀ ਇਸ ਪ੍ਰਾਪਤੀ ਨੂੰ ਲੈ ਕੇ। ਸੋ ਤਨਿਸ਼ਕਾ ਤੋਂ ਕੁਛ ਨਾ ਕੁਛ ਸਿੱਖਣ ਦੀ ਲੋੜ ਹੈ। ਛੋਟੀ ਜਿਹੀ ਉਮਰ ਦੇ ਵਿੱਚ ਐਡੀ ਵੱਡੀ ਪ੍ਰਾਪਤੀ ਪੰਜਾਬ ਦੇ ਛੋਟੇ ਛੋਟੇ ਬੱਚਿਆਂ ਲਈ ਇੱਕ ਚੰਗਾ ਸੁਨੇਹਾ ਹੈ। ਪੰਜਾਬ ਦਾ ਭਵਿੱਖ ਇੱਕ ਚੰਗੇ ਰਾਹ ਤੇ ਤੁਰਿਆ ਤੇ ਅਜਿਹੇ ਬੱਚੇ ਇਹ ਰਾਹ ਦਸੀਰਾ ਬਣੇ ਨੇ। ਈਟੀਵੀ ਭਾਰਤ ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।